ਡਾਇਰੈਕਟਰ ਸਿਹਤ ਸੇਵਾਵਾਂ ਡਾਕਟਰ ਹਤਿੰਦਰ ਕੌਰ ਢਾਡੀ ਗੁਜਰਾਂਵਾਲੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਉੱਚ ਪੱਧਰੀ ਮੈਡੀਕਲ ਟੀਮ ਵੱਲੋਂ ਲਏ ਗਏ ਖੂਨ ਦੇ ਸੈਂਪਲਾਂ ਤੇ ਪੇਟ ਦੇ ਅਲਟਰਾਸਾਊਂਡ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ।
ਅੱਜ ਇੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਹੰਗਰ ਸਟ੍ਰਾਈਕ ਤੇ ਹੈ, ਉਹਨਾਂ ਨੂੰ ਅੱਜ ਐਗਜ਼ਾਮਿਨ ਕਰਨ ਲਈ ਇੱਕ ਮੈਡੀਕਲ ਬੋਰਡ ਜਿਹੜਾ ਰਜਿੰਦਰਾ ਹਸਪੀਟਲ ਪਟਿਆਲੇ ਦਾ, ਜਿਹਦੇ ਵਿੱਚ ਡਾਕਟਰ ਸਾਡੇ ਕਾਰਡੀਓਲੋਜਿਸਟ ਵੀ ਹੈ, ਯੂਰੋਲੋਜਿਸਟ ਵੀ ਹੈ, neurosurgeon, medical specialist, anaesthetist, orthopaedician, surgeon ਸਾਰੇ, ਉਹਨਾਂ ਨੇ ਉਹਨਾਂ ਦਾ ਚੈਕਿੰਗ ਕੀਤੀ। ਉਹਨਾਂ ਦਾ ਬਲੱਡ ਸੈਂਪਲ ਵੀ ਲਿਆ ਗਿਆ ਅਤੇ ਨਾਲ ਹੀ ਉਹਨਾਂ ਦਾ ਅਲਟਰਾਸਾਊਂਡ ਵੀ ਕੀਤਾ ਗਿਆ, ਪੇਟ ਦਾ ਔਰ ਹਾਰਟ ਦਾ ਅਲਟਰਾਸਾਊਂਡ ਕੀਤਾ ਗਿਆ। ਅੱਜ ਸਾਡੇ ਜਿਹੜੇ ਵਰਦੀ Principal Secretary Health and Family Welfare Shri Kumar Rahul ji, ਉਹ ਵੀ ਆਏ। ਡੀਸੀ ਮੈਡਮ ਵੀ ਇੱਥੇ ਹੀ ਸੀਗੇ, ਡੀਸੀ ਮੈਡਮ ਵੀ, ਐਸਐਸਪੀ ਸਾਹਿਬ ਵੀ, ਔਰ ਅਸੀਂ ਸਾਰਿਆਂ ਨੇ ਅੱਜ ਉਹਨਾਂ ਡੱਲੇਵਾਲ ਸਾਹਿਬ ਜੀ ਨਾਲ ਅਸੀਂ ਮੁਲਾਕਾਤ ਵੀ ਕੀਤੀ। ਔਰ ਇਹ ਜਿਹੜੀ ਰਿਪੋਰਟ ਹੈਗੀ ਹੈ ਐਗਜ਼ਾਮੀਨੇਸ਼ਨ ਦੀ, ਇਹ ਅੱਜ ਤਿਆਰ ਹੋ ਜਾਏਗੀ ਔਰ ਜੋ ਟੈਸਟ ਰਿਪੋਰਟਸ ਹੈ ਬਲੱਡ ਦੀਆਂ, ਉਹ ਕੱਲ੍ਹ ਤੱਕ ਆ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਰਦਰ ਮੈਡੀਕਲ ਮੈਨੇਜਮੈਂਟ ਹੈ, ਉਹ ਪਲਾਨ ਕੀਤੀ ਜਾਏਗੀ।
ਡਾਇਰੈਕਟਰ ਸਿਹਤ ਸੇਵਾਵਾਂ ਡਾਕਟਰ ਹਤਿੰਦਰ ਕੌਰ ਢਾਡੀ ਗੁਜਰਾਂਵਾਲੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਉੱਚ ਪੱਧਰੀ ਮੈਡੀਕਲ ਟੀਮ ਵੱਲੋਂ ਲਏ ਗਏ ਖੂਨ ਦੇ ਸੈਂਪਲਾਂ ਤੇ ਪੇਟ ਦੇ ਅਲਟਰਾਸਾਊਂਡ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ।
ਅੱਜ ਇੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਹੰਗਰ ਸਟ੍ਰਾਈਕ ਤੇ ਹੈ, ਉਹਨਾਂ ਨੂੰ ਅੱਜ ਐਗਜ਼ਾਮਿਨ ਕਰਨ ਲਈ ਇੱਕ ਮੈਡੀਕਲ ਬੋਰਡ ਜਿਹੜਾ ਰਜਿੰਦਰਾ ਹਸਪੀਟਲ ਪਟਿਆਲੇ ਦਾ, ਜਿਹਦੇ ਵਿੱਚ ਡਾਕਟਰ ਸਾਡੇ ਕਾਰਡੀਓਲੋਜਿਸਟ ਵੀ ਹੈ, ਯੂਰੋਲੋਜਿਸਟ ਵੀ ਹੈ, neurosurgeon, medical specialist, anaesthetist, orthopaedician, surgeon ਸਾਰੇ, ਉਹਨਾਂ ਨੇ ਉਹਨਾਂ ਦਾ ਚੈਕਿੰਗ ਕੀਤੀ। ਉਹਨਾਂ ਦਾ ਬਲੱਡ ਸੈਂਪਲ ਵੀ ਲਿਆ ਗਿਆ ਅਤੇ ਨਾਲ ਹੀ ਉਹਨਾਂ ਦਾ ਅਲਟਰਾਸਾਊਂਡ ਵੀ ਕੀਤਾ ਗਿਆ, ਪੇਟ ਦਾ ਔਰ ਹਾਰਟ ਦਾ ਅਲਟਰਾਸਾਊਂਡ ਕੀਤਾ ਗਿਆ। ਅੱਜ ਸਾਡੇ ਜਿਹੜੇ ਵਰਦੀ Principal Secretary Health and Family Welfare Shri Kumar Rahul ji, ਉਹ ਵੀ ਆਏ। ਡੀਸੀ ਮੈਡਮ ਵੀ ਇੱਥੇ ਹੀ ਸੀਗੇ, ਡੀਸੀ ਮੈਡਮ ਵੀ, ਐਸਐਸਪੀ ਸਾਹਿਬ ਵੀ, ਔਰ ਅਸੀਂ ਸਾਰਿਆਂ ਨੇ ਅੱਜ ਉਹਨਾਂ ਡੱਲੇਵਾਲ ਸਾਹਿਬ ਜੀ ਨਾਲ ਅਸੀਂ ਮੁਲਾਕਾਤ ਵੀ ਕੀਤੀ। ਔਰ ਇਹ ਜਿਹੜੀ ਰਿਪੋਰਟ ਹੈਗੀ ਹੈ ਐਗਜ਼ਾਮੀਨੇਸ਼ਨ ਦੀ, ਇਹ ਅੱਜ ਤਿਆਰ ਹੋ ਜਾਏਗੀ ਔਰ ਜੋ ਟੈਸਟ ਰਿਪੋਰਟਸ ਹੈ ਬਲੱਡ ਦੀਆਂ, ਉਹ ਕੱਲ੍ਹ ਤੱਕ ਆ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਰਦਰ ਮੈਡੀਕਲ ਮੈਨੇਜਮੈਂਟ ਹੈ, ਉਹ ਪਲਾਨ ਕੀਤੀ ਜਾਏਗੀ।
ਡਾਇਰੈਕਟਰ ਸਿਹਤ ਸੇਵਾਵਾਂ ਡਾਕਟਰ ਹਤਿੰਦਰ ਕੌਰ ਢਾਡੀ ਗੁਜਰਾਂਵਾਲੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਉੱਚ ਪੱਧਰੀ ਮੈਡੀਕਲ ਟੀਮ ਵੱਲੋਂ ਲਏ ਗਏ ਖੂਨ ਦੇ ਸੈਂਪਲਾਂ ਤੇ ਪੇਟ ਦੇ ਅਲਟਰਾਸਾਊਂਡ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ।
ਅੱਜ ਇੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਹੰਗਰ ਸਟ੍ਰਾਈਕ ਤੇ ਹੈ, ਉਹਨਾਂ ਨੂੰ ਅੱਜ ਐਗਜ਼ਾਮਿਨ ਕਰਨ ਲਈ ਇੱਕ ਮੈਡੀਕਲ ਬੋਰਡ ਜਿਹੜਾ ਰਜਿੰਦਰਾ ਹਸਪੀਟਲ ਪਟਿਆਲੇ ਦਾ, ਜਿਹਦੇ ਵਿੱਚ ਡਾਕਟਰ ਸਾਡੇ ਕਾਰਡੀਓਲੋਜਿਸਟ ਵੀ ਹੈ, ਯੂਰੋਲੋਜਿਸਟ ਵੀ ਹੈ, neurosurgeon, medical specialist, anaesthetist, orthopaedician, surgeon, ਸਾਰੇ, ਉਹਨਾਂ ਨੇ ਉਹਨਾਂ ਦਾ ਚੈਕਿੰਗ ਕੀਤੀ। ਉਹਨਾਂ ਦਾ ਬਲੱਡ ਸੈਂਪਲ ਵੀ ਲਿਆ ਗਿਆ ਅਤੇ ਨਾਲ ਹੀ ਉਹਨਾਂ ਦਾ ਅਲਟਰਾਸਾਊਂਡ ਵੀ ਕੀਤਾ ਗਿਆ, ਪੇਟ ਦਾ ਔਰ ਹਾਰਟ ਦਾ ਅਲਟਰਾਸਾਊਂਡ ਕੀਤਾ ਗਿਆ। ਅੱਜ ਸਾਡੇ ਜਿਹੜੇ ਵਰਦੀ Principal Secretary Health and Family Welfare Shri Kumar Rahul ji, ਉਹ ਵੀ ਆਏ। ਡੀਸੀ ਮੈਡਮ ਵੀ ਇੱਥੇ ਹੀ ਸੀਗੇ, ਡੀਸੀ ਮੈਡਮ ਵੀ, ਐਸਐਸਪੀ ਸਾਹਿਬ ਵੀ, ਔਰ ਅਸੀਂ ਸਾਰਿਆਂ ਨੇ ਅੱਜ ਉਹਨਾਂ ਡੱਲੇਵਾਲ ਸਾਹਿਬ ਜੀ ਨਾਲ ਅਸੀਂ ਮੁਲਾਕਾਤ ਵੀ ਕੀਤੀ। ਔਰ ਇਹ ਜਿਹੜੀ ਰਿਪੋਰਟ ਹੈਗੀ ਹੈ ਐਗਜ਼ਾਮੀਨੇਸ਼ਨ ਦੀ, ਇਹ ਅੱਜ ਤਿਆਰ ਹੋ ਜਾਏਗੀ ਔਰ ਜੋ ਟੈਸਟ ਰਿਪੋਰਟਸ ਹੈ ਬਲੱਡ ਦੀਆਂ, ਉਹ ਕੱਲ੍ਹ ਤੱਕ ਆ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਰਦਰ ਮੈਡੀਕਲ ਮੈਨੇਜਮੈਂਟ ਹੈ, ਉਹ ਪਲਾਨ ਕੀਤੀ ਜਾਏਗੀ।